ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਪਿੰਡ ਜਾਤੀਕੇ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸਰਬਸਤਾਨੀ ਦਸ਼ਮੇਸ਼ ਪਿਤਾ ਸਾਹਿਬ ਏ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਵੱਲੋਂ ਸਿੱਖ ਕੌਮ ਪ੍ਰਤੀ ਕੀਤੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਮੂਹ NRI ਵੀਰਾਂ ਅਤੇ ਨਗਰ ਨਿਵਾਸੀ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਜਾਤੀਕੇ ਵਿਖੇ ਸਾਲਾਨਾ ਜੋੜ ਮੇਲਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਸਜਾਏ ਗਏ ਧਾਰਮਿਕ ਦੀਵਾਨਾਂ ਵਿੱਚ ਛੋਟੇ ਬੱਚਿਆਂ ਦੇ ਕੀਰਤਨੀ ਜਥੇ ਵੱਲੋਂ ਰਸਭਿੰਨਾ ਕੀਰਤਨ ਕੀਤਾ ਗਿਆ। ਉਪਰੰਤ ਪ੍ਰਸਿੱਧ ਕਥਾਵਾਚਕ ਭਾਈ ਹਰਨੇਕ ਸਿੰਘ ਵੱਲੋਂ ਕਥਾ ਵਿਚਾਰਾਂ ਨਾਲ ਹਾਜ਼ਰ ਸੰਗਤਾਂ ਨੂੰ ਗੁਰ ਇਤਿਹਾਸ ਸਰਵਣ ਕਰਵਾਇਆ ਗਿਆ। ਉਪਰੰਤ ਪ੍ਰਸਿੱਧ ਕਵੀਸ਼ਰ ਭਾਈ ਜੋਗਾ ਸਿੰਘ ਭਗੋਵਾਲੀਆ ਨੇ ਜਥੇ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਸਟੇਜ ਸਕੱਤਰ ਦੀ ਸੇਵਾ ਕੈਪਟਨ ਗੁਰਦੀਪ ਸਿੰਘ ਔਜਲਾ ਨੇ ਬਾਖੂਬੀ ਨਿਭਾਈ। ਉਪਰੰਤ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਪ੍ਰਭਜੋਤ ਸਿੰਘ ਨੇ ਸਾਰੇ ਸਮਾਗਮਾਂ ਦੀ ਅਰਦਾਸ ਬੇਨਤੀ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰੂ ਚਰਨਾਂ ਵਿੱਚ ਹਾਜ਼ਰੀ ਭਰੀ। ਇਸ ਮੌਕੇ ਗੁਰੂ ਕੇ ਲੰਗਰ ਅਤੂਟ ਵਰਤਾਏ ਗਏ। ਕਪੂਰਥਲਾ ਤੋਂ KTV Punjab ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਗੁਰਸਰੋ ਕੜ੍ਹੀ ਖਾਏ। ਸਾਧ ਸੰਗਤ ਜੀ, ਜਿਹੜਾ ਇੱਕ ਦਾ ਹੋ ਕੇ ਰਹਿੰਦਾ ਹੈ। ਹੁਣ ਸਾਧ ਸੰਗਤ,
ਉਧਰ ਸਰਹੰਦ ਸ਼ਹਿਰ ਦੇ ਵਿੱਚ ਜਦੋਂ ਇਹ ਪਤਾ ਲੱਗਾ ਸਾਹਿਬਜ਼ਾਦੇ ਫੜੇ ਗਏ ਨੇ, ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਕੈਦ ਕਰ ਦਿੱਤਾ। ਸਾਧ ਸੰਗਤ, ਠੰਡਾ ਬੁਰਜ ਤਾਂ ਕਹਿੰਦੇ ਸੀ, ਇਸ ਗਰਮੀਆਂ ਵਿੱਚ ਵੀ ਠੰਡਾ ਰਹਿੰਦਾ ਸੀ। ਦਰਿਆ ਬਿਲਕੁਲ ਲਾਗੋਂ ਦੀ ਵਗਦਾ ਹੁੰਦਾ ਸੀ।
ਤੇ ਉਦੋਂ ਜਿਹੜੇ ਉਸ ਸਮੇਂ ਦਾ ਜਿਹੜਾ ਵਜ਼ੀਰ ਖਾਂ ਸੀ, ਉਸ ਠੰਡੇ ਬੁਰਜ ਦੇ ਉੱਤੇ ਗਰਮੀਆਂ ਨੂੰ ਬਹਿੰਦਾ ਹੁੰਦਾ ਸੀ ਤੇ ਉਹ ਗਰਮੀਆਂ ਨੂੰ ਠੰਡ ਚਾੜ੍ਹ ਦਿੰਦਾ ਸੀ ਤੇ ਸਿਆਲਾਂ ਨੂੰ ਤਾਂ ਆਪਾਂ ਜਾਣਦੇ ਆ। ਤੇ ਅੱਜ ਨਾਲੋਂ ਸਾਧ ਸੰਗਤ ਜੀ ਠੰਡ ਵੀ ਉਦੋਂ ਕਿੰਨੀ ਕਹਿਰ ਦੀ ਹੋਵੇ, ਕਿਉਂਕਿ ਅੱਜ ਜੰਗਲ ਵੀ ਨਹੀਂ ਗੇ, ਉਹ ਕੁਦਰਤ ਦਾ ਵਾਤਾਵਰਨ ਦਾ ਉਹ ਮਾਹੌਲ ਵੀ ਨਹੀਂ ਗਾ। ਅੱਜ ਤੋਂ ਕਿੰਨੀ ਉਦੋਂ ਠੰਡ ਪੈਂਦੀ ਹੋਵੇ। ਠੰਡੇ ਬੁਰਜ ਦੇ ਵਿੱਚ ਕੋਈ ਕੱਪੜਾ, ਕੋਈ ਕੰਬਲ ਨਹੀਂ, ਸਿਰਫ ਸਾਧ ਸੰਗਤ ਜੀ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਕੇਵਲ ਤੇ ਕੇਵਲ ਮਾਤਾ ਗੁਜਰੀ ਜੀ ਦੀ ਨਿੱਘੀ ਗੋਦ ਦਾ ਆਨੰਦ। ਵਾਪਰ ਜਾਵੇਗਾ। ਆਪਣੇ ਪੋਤਿਆਂ ਨੂੰ ਗੋਦੀ ਵਿੱਚ ਲੈ ਕੇ ਗੁਰੂ ਦੀਆਂ ਬਾਤਾਂ ਸੁਣਾਉਂਦੀ ਹੈ ਕਿ ਪੁੱਤਰੋ, ਡੋਲਿਓ ਨਾ, ਉੱਥੇ ਤੁਹਾਨੂੰ ਇਹੋ ਇਹੋ ਜਿਹੇ ਸਵਾਲ ਪੁੱਛੇ ਜਾਣਗੇ। ਗੁਰੂ ਦਾਦੇ ਦਾ ਵਾਸਤਾ ਦਿੰਦੀ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਵਾਸਤਾ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੰਗ ਕਰਤੱਵ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਸੁਣਾਉਂਦੀ।
ਪੇਸ਼ੀ ਹੋਈ ਤੇ ਜਦੋਂ ਪੇਸ਼ੀ ਹੋਣ ਲੱਗੀ ਨਾ,
ਕਹਿੰਦਾ ਹੈ, हाथों में हाथ डालकर नौनिहाल बढ़ते चले, कहते हुए ਬੋਲੇ ਸੋ ਨਿਹਾਲ। ਉਹ ਛੋਟੀਆਂ ਜਿੰਦਾਂ ਵੱਡੇ ਸਾਕੇ।
ਉਹ ਪੱਤਣ ਲੱਭ ਲਿਆ ਜਿਸ ਪੱਤਣ ਤੇ ਮਾਂ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਟੀ, ਕਿਉਂਕਿ 6 ਪੋਹ ਤੋਂ ਲੈ ਕੇ 13 ਪੋਹ ਤੱਕ ਕਈ ਰਾਤਾਂ ਬਣਦੀ। ਉਹ ਪਿੰਡ ਦਾ ਨਾਂ ਹੀ ਚੱਕ ਤੇਰਾ, ਕਿਉਂਕਿ ਜਦ ਮਾਤਾ ਜੀ ਵਿਛੜ ਗਏ ਛੋਟੇ ਸਾਹਿਬਜ਼ਾਦਿਆਂ ਨਾਲ ਤੇ ਹਨੇਰੀ ਰਾਤ ਸੀ, ਕੁਝ ਦਿਸਦਾ ਨਹੀਂ ਸੀ, ਕਿਉਂਕਿ ਉਸ ਇਲਾਕੇ ਦੇ ਉਹ ਭੇਤੀ ਵੀ ਨਹੀਂ ਸੀ। ਠੰਡੀ ਪੌਣ ਵਗਦੀ ਸੀ, ਉਹ ਝੰਬੀ ਜਾਂਦੀ ਸੀ ਬਾਲਾਂ ਦੇ ਸਰੀਰ ਨੂੰ। ਤੇ ਬਾਬਾ ਸਾਹਿਬ ਬਾਬਾ ਫਤਿਹ ਸਿੰਘ ਜੀ ਸਹਿਜ ਸੁਭਾਅ ਪੁੱਛਦੇ, ਮਾਤਾ ਜੀ, ਆਪਾਂ ਕਿੱਥੇ ਆ ਗਏ? ਇਹ ਬੀਆਬਾਨ ਜੰਗਲ ਕੀ ਹੈ? ਆਪਣੇ ਭਰਾ ਕਿੱਥੇ ਚਲੇ ਗਏ? ਆਪਣੇ ਮਾਤਾ ਜੀ ਕਿੱਥੇ ਚਲੇ ਗਏ? ਪਿਤਾ ਜੀ ਕਿੱਥੇ ਚਲੇ ਗਏ? ਤਾਂ ਉਸ ਵਕਤ ਦਿਲ ਉੱਤੇ ਪੱਥਰ ਰੱਖ ਕੇ ਮਾਤਾ ਗੁਜਰੀ ਜੀ ਕਹਿੰਦੇ ਸੀ, ਕੋਈ ਗੱਲ ਨਹੀਂ ਬੇਟਾ, ਮੁਸੀਬਤ ਸਦਾ ਨਹੀਂ ਰਹਿੰਦੀ ਹੁੰਦੀ। ਤੁਹਾਡੇ ਪਿਤਾ ਜੀ ਵੀ ਮਿਲ ਪੈਣਗੇ ਔਰ ਤੁਹਾਡੇ ਵੱਡੇ ਭਰਾ ਵੀ ਤੁਹਾਨੂੰ ਮਿਲ ਪੈਣਗੇ। ਪਰ ਉਹਦੇ ਅੰਦਰ ਦੀ ਆਤਮਾ ਕਹਿ ਰਹੀ ਸੀ ਵੀ ਮੈਂ ਕਹਿ ਨਹੀਂ ਸਕਦੀ, ਭਾਵੇਂ ਉਹ ਇੱਥੇ ਮਿਲਣਗੇ ਜਾਂ ਸੱਚਖੰਡ ਵਿੱਚ ਹੀ ਤੁਹਾਡੇ ਮਿਲੇ।
ਸਾਨੂੰ ਚੰਦਰਿਆ ਧੋਖੇ ਦੇ ਨਾਲ ਫੜਾਇਆ ਈ, ਅੱਜ ਬਣ ਗਿਆ ਨਿਮਕ ਹਰਾਮੀ ਤੂੰ, ਲਾਲਾਂ ਤੇ ਕਹਿਰ ਕਮਾਇਆ ਈ।
ਜਦ ਵੇਖਿਆ ਖੜੇ ਸਿਪਾਹੀਆਂ ਨੂੰ, ਮਾਂ ਗੁਜਰੀ ਏਦਾਂ ਕਹਿਣ ਲੱਗੀ, ਤੂੰ ਖੱਤਰੀ ਕਾਲਖ ਗੰਗੂਆ ਵੇ, ਇਹ ਮਰ ਕੇ ਵੀ ਨਾ ਲਹਿਣ ਲੱਗੀ।
ਕਰ ਸਦਕੇ ਸਾਨੂੰ ਚੰਦਰਿਆ ਧੋਖੇ ਦੇ ਨਾਲ ਫੜਾਇਆ ਈ, ਅੱਜ ਬਣ ਗਿਆ ਨਿਮਕ ਹਰਾਮੀ ਤੂੰ, ਲਾਲਾਂ ਤੇ ਕਹਿਰ ਕਮਾਇਆ ਈ।
ਮਾਂ ਕਹਿ ਕੇ ਜੇ ਧਨ ਲੁੱਟ ਲਿਆ, ਪਰ ਆਕਾ ਰਾਤਾਂ ਨਾ ਕਰ ਦੂੰ, ਦੋ ਅੱਧ ਖਿੜੀਆਂ ਜਿਹੀਆਂ ਕਲੀਆਂ ਨੂੰ ਹੱਥੀਂ ਤੂੰ ਆਪਣੇ ਨਾ ਧਰ ਦੂੰ।
ਨਹੀਂ ਪਚਣੀ ਰੱਤ ਮਾਸੂਮਾਂ ਦੀ, ਕਿਉਂ ਰੱਬ ਦਾ ਖੌਫ ਭੁਲਾਇਆ ਈ? ਅੱਜ ਬਣ ਗਿਆ ਨਿਮਕ ਹਰਾਮੀ ਤੂੰ, ਲਾਲਾਂ ਤੇ ਕਹਿਰ ਕਮਾਇਆ ਈ।
ਜੇ ਭੁੱਖ ਸੀ ਚੰਦਰਿਆ ਮਾਇਆ ਦੀ, ਕੁਝ ਮੂੰਹੋਂ ਮੰਗ ਕੇ ਲੈ ਲੈਂਦੋ, ਮੈਂ ਹੱਥੀਂ ਮੋਹਰਾਂ ਦੇ ਦਿੰਦੀ, ਇੱਕ ਵਾਰ ਚ ਫੁੱਟ ਕੇ ਕਹਿ ਦਿੰਦੋ।
ਮਾਇਆ ਦੇ ਬਦਲੇ ਫੁੱਲਾਂ ਨੂੰ ਸੂਲਾਂ ਦੀ ਭੇਟ ਕਰਾਇਆ ਈ। ਅੱਜ ਬਣ ਗਿਆ ਨਿਮਕ ਹਰਾਮੀ ਤੂੰ, ਲਾਲਾਂ ਤੇ ਕਹਿਰ ਕਮਾਇਆ ਈ।
ਉਹ ਜਿਸ ਘਰ ਦਾ ਕੁੱਤਾ ਟੁੱਕ ਖਾਵੇ, ਉਹ ਵੀ ਜੈ ਮੰਗਦਾ ਮਾਲਕ ਦੀ, ਪਏ ਲੋੜ ਤੇ ਜਾਨ ਵੀ ਦੇ ਦਿੰਦਾ, ਰਾਖੀ ਕਰ ਜਾਂਦਾ ਪਾਲਕ ਦੀ।
ਕੁੱਤੇ ਤੋਂ ਭੈੜਾ ਤੂੰ ਹੋਇਓ, ਕੁਝ ਗੰਗਾ ਨਾਮ ਰਖਾਇਆ ਈ। ਅੱਜ ਬਣ ਗਿਆ ਨਿਮਕ ਹਰਾਮੀ ਤੂੰ, ਲਾਲਾਂ ਤੇ ਕਹਿਰ ਕਮਾਇਆ ਈ।
ਪਤਾ।